ਸਰ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਪਿੰਡ ਵਿੱਚ ਨੱਬੇ ਪਰਸੈਂਟ ਤਾਂ ਨਸ਼ਾ ਮੁਕਤ ਹੈ ਸਰ। ਬਾਕੀ ਦਸ ਸਾਲ ਤੋਂ ਸਾਬਕਾ ਸਰਪੰਚ ਰਹੇ ਹੋਏ ਆ, ਹੁਣ ਅਸੀਂ ਵੀ ਆ ਮੌਜੂਦਾ ਸਰਪੰਚ ਆ ਸਰ। ਹਾਲੇ ਤੱਕ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਆਈ ਕਿ ਅਸੀਂ ਨਸ਼ੇ ਤੇ ਕੋਈ ਪਰਚਾ ਵਗੈਰਾ ਹੋਇਆ।
ਜੋ ਕੱਲ੍ਹ ਅਸੀਂ ਜੋ ਸਾਨੂੰ ਫਾਰਮ ਮਿਲਿਆ ਸੀ ਬੀ ਡੀ ਪੀ ਓ ਦਫ਼ਤਰ ਤੋਂ, ਉਹਦੇ ਭਰਨ ਦੇ ਬਾਰੇ ਮੁੱਦਾ ਰੱਖਿਆ ਗਿਆ ਸੀ। ਉਹਦੇ ਬਾਰੇ ਅਸੀਂ ਗ੍ਰਾਮ ਸਭਾ ਬੁਲਾਈ ਸੀਗੀ, ਇਹਦੇ ਵਿੱਚ ਬੋਲਿਆ ਸੀਗਾ ਵੀ ਇਹਦੇ 'ਚ ਅਸੀਂ ਕਿਸੇ ਦਾ ਨਾਂ ਨਹੀਂ ਲਿਖ ਸਕਦੇ। ਵੈਸੇ ਸਾਡੇ ਪਿੰਡ ਦੀ ਰਿਪੋਰਟ ਹੈ ਜਿਹੜੀ ਬਿਲਕੁਲ ਸਹੀ ਹੈ, ਸਾਡੇ ਪਿੰਡ 'ਚ ਕੋਈ ਅਕਸਰ ਵਗੈਰਾ ਹੈ ਨਹੀਂ ਕੋਈ। ਇਹਨਾਂ ਨੂੰ ਛੇ ਮਹੀਨੇ ਹੋ ਗਏ ਸਰਪੰਚ ਬਣਿਆ ਨੂੰ, ਬਾਕੀ ਨਾਲ ਸਾਬਕਾ ਸਰਪੰਚ ਦੋ ਵਾਰ ਰਹੇ ਆ ਜੀ। ਸਾਡੇ ਪਿੰਡ 'ਚ ਨਾ ਕੋਈ ਐਫ ਆਰ ਆਈ ਦਰਜ ਹੈ, ਨਾ ਕੋਈ ਹੈਗਾ ਜੀ।
ਬਿਲਕੁਲ, ਪਿੰਡ ਬੇਗੋਵਾਲ ਜਿਹੜਾ ਸਾਡੇ ਸਦਰ ਫਰੀਦਕੋਟ ਦਾ ਇੱਕ ਪਿੰਡ ਹੈ ਅਤੇ ਇਸ ਦੇ ਵਿੱਚ ਪੁਲਿਸ ਦਾ ਜਿਹੜਾ ਰਿਕਾਰਡ ਹੈ, ਇੱਥੇ ਕੋਈ ਇਹ ਸਰਕਾਰ ਤੋਂ ਪਹਿਲਾਂ ਵੀ ਜਿਹੜਾ ਅਸੀਂ ਇਹ ਮੰਨਦੇ ਹਾਂ ਵੀ ਇਹ ਪਿੰਡ ਜਿਹੜੇ ਕੁਝ ਪਿੰਡ ਇਹੋ ਜਿਹੇ ਹੁੰਦੇ ਨੇ ਜਿਹੜਾ ਕਾਫੀ ਨਸ਼ੇ ਤੋਂ ਦੂਰ ਨੇ, ਅਤੇ ਇਹ ਪਿੰਡ ਵੀ ਉਹਨਾਂ ਪਿੰਡਾਂ ਦੇ ਵਿੱਚ ਆਉਂਦਾ ਹੈ ਵੀ ਜਿੱਥੇ ਪਿਛਲੇ ਕਈ ਸਾਲਾਂ ਤੋਂ ਹੀ ਵੀ ਜਿਹੜੇ ਇੱਥੋਂ ਦੇ ਲੋਕ ਨੇ, ਜਿਹੜੇ ਇੱਥੋਂ ਦੀ ਆਬਾਦੀ ਜਾਂ ਇੱਥੋਂ ਨੌਜਵਾਨ ਨੇ ਜਾਂ ਇੱਥੋਂ ਦੀ ਜਿਹੜੀ ਪੰਚਾਇਤ, ਜਿਹੜੇ ਸਰਪੰਚ ਨੇ, ਉਹਨਾਂ ਦੀ ਸਖਤੀ ਕਾਰਨ ਜਾਂ ਉਹਨਾਂ ਲੋਕਾਂ ਦਾ ਆਪਸ ਤਾਲਮੇਲ ਹੋਣ ਕਰਕੇ ਵੀ ਇੱਥੇ ਉਹਨਾਂ ਇਹਨਾਂ ਪਿੰਡਾਂ 'ਚ ਨਸ਼ਾ ਵੜਨ ਨਹੀਂ ਦਿੱਤਾ।
ਮੇਰਾ ਨਾਂ ਗੁਰਪ੍ਰੀਤ ਕੌਰ ਹੈ, ਮੈਂ ਪਿੰਡ ਬੇਗੋਵਾਲੇ ਦੇ ਸਰਪੰਚ ਹਾਂ।
ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਪਿੰਡ ਵਿੱਚ ਨੱਬੇ ਪਰਸੈਂਟ ਤਾਂ ਨਸ਼ਾ ਮੁਕਤ ਹੈ ਸਰ। ਬਾਕੀ ਦਸ ਸਾਲ ਤੋਂ ਸਾਬਕਾ ਸਰਪੰਚ ਰਹੇ ਹੋਏ ਆ, ਹੁਣ ਅਸੀਂ ਵੀ ਆ ਮੌਜੂਦਾ ਸਰਪੰਚ ਆ ਸਰ। ਹਾਲੇ ਤੱਕ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਆਈ ਕਿ ਅਸੀਂ ਨਸ਼ੇ ਤੇ ਕੋਈ ਪਰਚਾ ਵਗੈਰਾ ਹੋਇਆ। ਅਸੀਂ ਕੈਂਪ ਵੀ ਲਵਾਇਆ ਸੀ ਸਰ, ਸਾਡੇ ਇੱਥੇ ਕੈਂਪ ਲੱਗਿਆ, ਕੈਂਪ ਦੇ ਵਿੱਚ ਸਾਰਿਆਂ ਨੂੰ ਸਮਝਾਇਆ ਗਿਆ ਸਰ। ਬਾਕੀ ਪੁਲਿਸ ਵਾਲਿਆਂ ਦਾ ਬਹੁਤ ਜ਼ਿਆਦਾ ਸਾਥ ਆ ਸਾਡੇ ਨਾਲ, ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਪੁਲਿਸ ਦਾ ਸਹਿਯੋਗ ਮਿਲ ਰਿਹਾ ਹੈ?
ਲੋਕ ਮੰਨਦੇ ਆ ਸਰ, ਕਿਉਂਕਿ ਸਾਡੇ ਪਿੰਡ ਇਹੋ ਜਿਹੀ ਕੋਈ ਗੱਲ ਹੀ ਹੈ ਨਹੀਂ ਹਾਲੇ ਤੀਕਰ ਤਾਂ ਨਹੀਂ ਸਰ।
ਹਾਂ, ਸਹੀ ਗੱਲ।
ਅਗਰ ਕੋਈ ਗੱਲ ਸਾਹਮਣੇ ਆਉਂਦੀ ਵੀ ਹੈ ਤਾਂ ਸਰ ਉਹਦੇ ਨਾਲ ਪੁਲਿਸ ਦੇ ਨਾਲ ਰਲ ਕੇ ਅਸੀਂ ਉਹਨਾਂ ਦਾ ਹੱਲ ਕਰਾਂਗੇ। ਅਸੀਂ ਇਹੀ ਮੰਗ ਕਰਦੇ ਹਾਂ ਸਰ ਵੀ ਪੁਲਿਸ ਸਾਡੇ ਨਾਲ ਹੀ ਰਵੇ, ਅੱਗੇ ਤਾਂ ਹੀ ਵੀ ਰਹੇ ਤੇ ਹੁਣ ਤੱਕ ਰਹਿੰਦੀ ਰਹੀ ਹੈ ਸਾਡੇ ਨਾਲ ਜੀ।
ਹਰਮੇਲ ਸਿੰਘ ਨਾਮ ਹੈ ਜੀ ਆਪਣਾ, ਪਿੰਡ ਬੇਗੂ ਵਾਲਾ ਤੋਂ ਹੈ। ਆਪਣੇ ਸਰਪੰਚ ਗੁਰਪ੍ਰੀਤ ਕੌਰ ਦਾ ਵਾਈਫ, ਆਪਣੀ ਮਿਸਿਸ ਹਰਮੇਲ।
ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਇਹ ਕਹਿਣਾ ਚਾਹੁੰਦੇ ਸੀਗੇ, ਜੋ ਕੱਲ੍ਹ ਅਸੀਂ ਜੋ ਸਾਨੂੰ ਫਾਰਮ ਮਿਲਿਆ ਸੀ ਬੀ ਡੀ ਪੀ ਓ ਦਫ਼ਤਰ ਤੋਂ, ਉਹਦੇ ਭਰਨ ਦੇ ਬਾਰੇ ਮੁੱਦਾ ਰੱਖਿਆ ਗਿਆ ਸੀ। ਉਹਦੇ ਬਾਰੇ ਅਸੀਂ ਗ੍ਰਾਮ ਸਭਾ ਬੁਲਾਈ ਸੀਗੀ ਅਤੇ ਉਹ ਸਾਈਨ ਕਰਾਉਣ ਸਮੇਂ ਅਸੀਂ ਅਤੇ ਗ੍ਰਾਮ ਸਭਾ ਦੇ ਵਿੱਚ ਅਸੀਂ ਮੀਡੀਆ ਦੇ ਵਿੱਚ ਬੋਲਿਆ ਸੀਗਾ ਵੀ ਇਹਦੇ 'ਚ ਅਸੀਂ ਕਿਸੇ ਦਾ ਨਾਂ ਨਹੀਂ ਲਿਖ ਸਕਦੇ, ਵੀ ਸਾਡਾ ਇਹ ਕੰਮ ਨਹੀਂ ਹੈ। ਵੈਸੇ ਸਾਡੇ ਪਿੰਡ ਦੀ ਰਿਪੋਰਟ ਹੈ ਜਿਹੜੀ ਬਿਲਕੁਲ ਸਹੀ ਹੈ, ਸਾਡੇ ਪਿੰਡ 'ਚ ਕੋਈ ਤਕਸਰ ਵਗੈਰਾ ਹੈ ਨਹੀਂ ਕੋਈ ਨਸ਼ਾ।
ਕਿੰਨਾ ਚਿਰ ਤੋਂ ਕਿੰਨੇ ਚਿਰ?
ਹਾਂਜੀ, ਅਸੀਂ ਜੀ ਇਹਨਾਂ ਨੂੰ ਛੇ ਮਹੀਨੇ ਹੋ ਗਏ ਸਰਪੰਚ ਬਣਿਆ ਨੂੰ, ਬਾਕੀ ਨਾਲ ਸਾਬਕਾ ਸਰਪੰਚ ਦੋ ਵਾਰ ਰਹੇ ਆ ਜੀ। ਸਾਡੇ ਪਿੰਡ 'ਚ ਨਾ ਕੋਈ ਐਫ ਆਰ ਆਈ ਦਰਜ ਹੈ, ਨਾ ਕੋਈ ਹੈਗਾ ਜੀ। ਜੇ ਕੋਈ ਕਰਨ ਵਾਲਾ ਹੋਊਗਾ ਮਾੜਾ ਮੋਟਾ, ਉਹਨੂੰ ਅਸੀਂ ਜਾ ਕੇ ਸਮਝਾ ਦਿਆਂਗੇ ਜੀ ਬਸ। ਅਤੇ ਸਾਨੂੰ ਪੁਲਿਸ ਦਾ ਵੀ ਬਹੁਤ ਸਹਿਯੋਗ ਹੈ ਅਤੇ ਕੈਂਪ ਵਗੈਰਾ ਲਾਉਂਦੇ ਰਹਿੰਦੇ ਪੁਲਿਸ ਵਾਲੇ। ਅਤੇ ਜਿਹੜਾ ਅਸੀਂ ਬੋਲਿਆ ਜੀ ਵੀ ਜਿਹੜਾ ਸਾਨੂੰ ਖਤਰਾ, ਉਹ ਅਸੀਂ ਇਹ ਕਹਿ ਰਹੇ, ਸਾਡਾ ਕਹਿਣ ਦਾ ਮਕਸਦ ਸੀਗਾ ਜੀ ਵੀ ਉਹਨਾਂ ਦੇ ਕਿਤੇ ਵੱਡੇ ਤਾਰ 'ਤੇ, ਵੱਡੇ ਪੱਧਰ 'ਤੇ ਕੋਈ ਤਸਕਰਾਂ ਦਾ ਜਿਹੜਾ ਵੀ ਸਾਡੇ 'ਤੇ ਜਾਨੀ ਹਮਲਾ ਨਾ ਹੋ ਜੇ, ਇਸ ਲਈ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਜੀ।
ਤੁਹਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਤਸਕਰ ਹੈਗਾ?
ਨਹੀਂ ਹੈ ਸਰ ਇਸ ਟਾਈਮ।
ਕਿੰਨੇ ਚਿਰ ਤੋਂ ਤੁਹਾਡੇ ਕੋਈ ਇਹੋ ਜਿਹਾ ਮਾਮਲਾ ਨਹੀਂ ਦਰਜ ਹੋਇਆ?
ਵੀ ਸਰ ਸਾਡੇ ਕਹਿਣ ਦੇ ਮੁਤਾਬਕ ਵੀ ਦਸ ਸਾਲ ਇਹ ਸਾਬਕਾ ਸਰਪੰਚ ਰਹੇ, ਹੁਣ ਮੌਜੂਦਾ ਸਰਪੰਚ ਹੈ, ਵੀ ਇਹਨਾਂ ਦੇ ਸਾਹਮਣੇ ਕੋਈ ਇਹੋ ਜਿਹਾ ਨਹੀਂ ਹੈ ਜੀ।
ਕੋਈ ਨਸ਼ਾ ਵਾਲੇ ਦਾ ਪਰਚਾ ਨਹੀਂ?
ਨਹੀਂ ਹੋਇਆ ਪਰਚਾ ਸਰ।
ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ, ਸਰਪੰਚ ਪਿੰਡ ਬੇਗੂਵਾਲ ਤੋਂ ਬੋਲਦਾ ਜੀ। ਮੈਂ ਅੱਜ ਤੋਂ ਪਹਿਲਾਂ ਦ- ਦੋ ਇਲੈਕਸ਼ਨ ਸਰਪੰਚ ਰਹਿ ਚੁੱਕਿਆ ਜੀ। ਮੈਂ ਨਸ਼ੇ ਪੱਤੇ ਦੀ ਕੋਈ ਸਾਡੇ ਕੋਲ ਕੰਪਲੇਂਟ ਨਹੀਂ ਆਈ ਹਾਲ ਦੀ, ਨਾ ਚਿੱਟੇ ਦੀ ਨਾ ਕਾਸੇ ਦੀ, ਕੋਈ ਸਾਡੇ ਪਰਚਾ ਕੋਈ ਨਹੀਂ ਹੋਇਆ, ਨਾ ਕੋਈ ਹੋਵੇ। ਜੇ ਕੋਈ ਹੋਵੇ ਮਾੜਾ ਮੋਟਾ ਤੇ ਸਾਡੇ ਸਹਿਯੋਗ ਸਾਰੇ ਪਿੰਡ ਦਿੰਦਾ ਨਾਲ, ਕੋਈ ਹੋ ਨਹੀਂ ਸਕਦਾ ਗਾ ਬਈ ਇਹ ਕੰਮ ਹੋ ਜਾਵੇ। ਸਾਡਾ ਪਿੰਡ ਬਿਲਕੁਲ ਸਾਫ਼ ਹੈ, ਕੋਈ ਇੱਥੇ ਵੇਚਣ ਵਾਲਾ ਨਹੀਂ, ਕੋਈ ਆਉਣ ਵਾਲਾ ਨਹੀਂ, ਕੋਈ ਜਾਣ ਵਾਲਾ ਨਹੀਂ ਗਾ।
ਸਰਪੰਚ ਸਾਹਿਬ, ਕਿਸ ਤਰ੍ਹਾਂ ਦੀ ਮੁਹਿੰਮ ਚਲਾਉਂਦੇ ਸੀ? ਤੁਹਾਡਾ ਤੁਹਾਡਾ ਪਿੰਡ ਜਿਹੜਾ ਇਹ ਨਸ਼ਾ ਮੁਕਤ ਰਿਹਾ ਹੈ?
ਬਹੁਤ ਵਧੀਆ ਮਾਹੌਲ ਚਲਾਇਆ ਜੀ, ਪੁੱਛੋ ਨਾ, ਕਿਸੇ ਨੇ ਚੂੰ ਨਹੀਂ ਕੀਤੀ, ਨਾ ਕਿਸੇ ਨੇ ਹੂੰ ਕੀਤੀ, ਨਾ ਕਿਸੇ ਨੇ ਹਾਂ ਕੀਤੀ, ਨਾ ਜੀ ਨਾ, ਕੋਈ ਵਧੀਆ ਰਿਹਾ ਸਾਡਾ ਮਾਹੌਲ ਪਿੰਡ ਦਾ।
ਕੋਈ ਕੈਂਪ ਵਗੈਰਾ ਲਾਉਂਦੇ ਰਹੇ, ਲੋਕਾਂ ਨੂੰ ਸਮਝਾਉਂਦੇ ਰਹੇ ਆ?
ਨਾ ਅਸੀਂ ਕਦੇ ਚੌਂਕੀ ਗਏ ਸੀ, ਨਾ ਚੌਂਕੀ ਵਾਲੇ ਸਾਡੇ ਕਦੇ ਆਏ ਸੀਗੇ।
ਤੇ
ਤੇ ਉਹ, ਆ, ਪਰਚਿਆਂ ਤੇ ਗੱਲ ਕਿਤੇ ਰਹੀ, ਅਸੀਂ ਤਾਂ ਚੌਂਕੀ ਵੀ ਨਹੀਂ ਗਏ ਸੀ ਕਦੇ। ਅਸੀਂ ਸਾਡਾ ਤਾਂ ਬਹਿ ਕੇ ਸੁਝਾਅ ਹੋਇਆ ਸੀਗਾ, ਜਿਹੜਾ ਕੋਈ ਵੀ ਕਾਰੋਬਾਰ ਹੋਵੇ ਵੀ ਇੱਥੇ ਬਹਿ ਕੇ ਨਿਬੇੜ ਲੈਣਾ, ਜਿਹੜਾ ਜਾਵੇ ਉਹ ਜਾਵੇ ਤੇ ਆਪਦਾ ਨਿਬੇੜੇ ਜਾ ਕੇ।
ਮਤਲਬ ਪੰਚਾਇਤ ਵਿੱਚ ਹੀ ਸਾਰਾ ਨਿਬੇੜ ਦਿੰਦੇ ਨੇ?
ਹਾਂ, ਪੰਚਾਇਤ ਨੇ ਬਹਿ ਕੇ ਅਸੀਂ ਫੈਸਲਾ ਕੀਤਾ ਸੀਗਾ ਵੀ ਅਸੀਂ ਕਿਸੇ ਨੂੰ ਜਾ ਕੇ ਚੌਂਕੀ ਚੋਂ ਨਹੀਂ ਛਡਾ ਕੇ ਲਿਆਉਣਾ, ਇੱਥੇ ਛੱਡਾਂਗੇ, ਇੱਥੇ ਫੜਾਂਗੇ ਅਸੀਂ।
ਤੇ ਹੁਣ ਵੀ ਇਹੀ ਮੁਹਿੰਮ ਚੱਲਦੀ ਪਈ ਹੈ?
ਹਾਂ, ਹੁਣ ਵੀ ਇਹੋ ਮੁਹਿੰਮ ਚਲਾਈ ਹੈ। ਮਤਲਬ ਅਸੀਂ ਇਹਨਾਂ ਨੂੰ ਸਰਪੰਚ ਸਾਹਿਬ ਨੂੰ ਕਹੀਦਾ ਬਈ ਇਹੋ ਹੀ ਰੱਖਣਾ ਆਪਾਂ, ਇਹ ਨਹੀਂ ਇੱਕ ਜਣਾ ਫੜਾਇਆ ਹੋਵੇ ਤੇ ਦੂਜਾ ਛੁਡਾ ਲਿਆਵੇ, ਨਹੀਂ। ਤੇ ਗਰੀਬ ਜਨਤਾ ਸਾਡੇ ਜ਼ਿਆਦੇ ਆ, ਜੇ ਅਸੀਂ ਇਹਨਾਂ ਨੂੰ ਕਿਸੇ ਨੂੰ ਫਸਾ ਲਈਏ, ਕਿਸੇ ਨੂੰ ਛਡਾ ਲਈਏ, ਇਹਨਾਂ ਦਾ ਬੁਰਾ ਹਾਲ ਹੋ ਜਾਂਦਾ ਜੀ। ਕਮਾਈ ਕਰਨੀ ਇਹਨਾਂ ਤਾਂ ਰੋਟੀ ਮਸਾਂ ਬਣਾਉਂਦੇ ਆ, ਤੇ ਕਿਉਂ ਹਰੇਕ ਦਾ ਖਰਚਾ ਹੋ ਹੀ ਜਾਂਦਾ ਜੇ ਉੱਥੇ ਜਾਵੇ ਤਾਂ ਜੀ।
ਠੀਕ।
ਕਿਸੇ ਦਾ ਖਾਣ ਪੀਣ ਦਾ ਹੋ ਗਿਆ, ਕਿਸੇ ਦਾ ਕਿਵੇਂ ਹੋ ਗਿਆ, ਕਿਸੇ ਦਾ ਕਿਵੇਂ ਹੋ ਗਿਆ।
ਠੀਕ।
ਅਸੀਂ ਇਹਨਾਂ ਨੂੰ ਜੀ ਆਇਆਂ ਨੇ ਸਾਰਿਆਂ ਨੂੰ, ਤੇ ਘਰੇ ਬਹਿ ਕੇ ਨਿਬੇੜਦੇ ਹਾਂ, ਕਿਸੇ ਨੂੰ ਘੂਰਦੇ ਹਾਂ, ਕਿਸੇ ਨੂੰ ਵਰਾਉਂਦੇ ਹਾਂ, ਤੇ ਅਸੀਂ ਇੱਥੇ ਨਿਬੇੜਦੇ ਹਾਂ।
ਠੀਕ।
ਬਿਲਕੁਲ, ਪਿੰਡ ਬੇਗੋਵਾਲ ਜਿਹੜਾ ਸਾਡੇ ਸਦਰ faridkot ਦਾ ਇੱਕ ਪਿੰਡ ਹੈ ਅਤੇ ਇਸ ਦੇ ਵਿੱਚ ਇੱਥੇ ਸਰਪੰਚ ਸਾਹਿਬ ਨੇ ਸਾਡੀ ਉਹਨਾਂ ਨਾਲ ਵੀ ਗੱਲਬਾਤ ਹੋਈ ਹੈ। ਜਿਹੜਾ ਸਾਡੇ ਆਪਣੇ ਜਿਹੜਾ ਪੁਲਿਸ ਦਾ ਜਿਹੜਾ ਰਿਕਾਰਡ ਹੈ, ਇੱਥੇ ਕੋਈ ਇਹ ਸਰਕਾਰ ਤੋਂ ਪਹਿਲਾਂ ਵੀ ਜਿਹੜਾ ਅਸੀਂ ਇਹ ਮੰਨਦੇ ਹਾਂ ਵੀ ਇਹ ਪਿੰਡ ਜਿਹੜੇ ਕੁਝ ਪਿੰਡ ਇਹੋ ਜਿਹੇ ਹੁੰਦੇ ਨੇ ਜਿਹੜਾ ਕਾਫੀ ਨਸ਼ੇ ਤੋਂ ਦੂਰ ਨੇ, ਅਤੇ ਇਹ ਪਿੰਡ ਵੀ ਉਹਨਾਂ ਪਿੰਡਾਂ ਦੇ ਵਿੱਚ ਆਉਂਦਾ ਹੈ ਵੀ ਜਿੱਥੇ ਪਿਛਲੇ ਕਈ ਸਾਲਾਂ ਤੋਂ ਹੀ ਵੀ ਜਿਹੜੇ ਇੱਥੋਂ ਦੇ ਲੋਕ ਨੇ, ਜਿਹੜੇ ਇੱਥੋਂ ਦੀ ਆਬਾਦੀ ਜਾਂ ਇੱਥੋਂ ਨੌਜਵਾਨ ਨੇ ਜਾਂ ਇੱਥੋਂ ਦੀ ਜਿਹੜੀ ਪੰਚਾਇਤ, ਜਿਹੜੇ ਸਰਪੰਚ ਨੇ, ਉਹਨਾਂ ਦੀ ਸਖਤੀ ਕਾਰਨ ਜਾਂ ਉਹਨਾਂ ਲੋਕਾਂ ਦਾ ਆਪਸ ਤਾਲਮੇਲ ਹੋਣ ਕਰਕੇ ਵੀ ਇੱਥੇ ਉਹਨਾਂ ਇਹਨਾਂ ਪਿੰਡਾਂ 'ਚ ਨਸ਼ਾ ਵੜਨ ਨਹੀਂ ਦਿੱਤਾ। ਅਤੇ ਅਸੀਂ ਇਹਨੂੰ ਆਪਦੀ ਲਿਸਟ ਦੇ ਵਿੱਚ ਇਸ ਟਾਈਮ ਜਿਹੜਾ ਅਸੀਂ ਆਪਦੀ ਲਿਸਟ ਕਰਦੇ ਹਾਂ, ਯੁੱਧ ਨਸ਼ਾ ਵਿਰੁੱਧ ਜਿਹੜੀ ਅਸੀਂ ਮੁਹਿੰਮ ਚਲਾਈ ਹੋਈ ਹੈ, ਉਸ ਦੇ ਵਿੱਚ ਅਸੀਂ ਇਹਨਾਂ ਕੁਝ ਪਿੰਡਾਂ ਨੂੰ ਅਸੀਂ ਨੱਬੇ ਪਰਸੈਂਟ ਦੇ ਵਿੱਚ ਲੈ ਕੇ ਆਉਂਦੇ ਹਾਂ ਵੀ ਨੱਬੇ ਪਰਸੈਂਟ ਇਹ ਜਿਹੜੇ ਪਿੰਡ ਨੇ ਨਸ਼ਾ ਫਰੀ ਪਿੰਡ ਨੇ। ਜਿਹੜਾ ਹੁਣ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਹੋਈ ਹੈ ਅਤੇ ਜਿਹੜਾ ਸਾਡੀ ਜਿਹੜੀ ਪੁਲਿਸ ਹੈ, ਅਸੀਂ ਲਗਾਤਾਰ ਜਿਹੜੇ ਜਿਹੜੇ ਵੇਚਣ ਵਾਲੇ ਸੀ ਛੋਟੇ ਲੈਵਲ ਦੇ ਜਾਂ ਵੱਡੇ ਜਾਂ ਆਪਾਂ ਮਗਰਮੱਛ ਕਹਾਂਗੇ, ਬਿਗ ਫਿਸ਼ ਕਹਾਂਗੇ, ਉਹਨਾਂ ਨੂੰ ਵੀ ਅਸੀਂ ਅੰਦਰ ਭੇਜ ਦਿੱਤਾ ਹੈ। ਅਤੇ ਜਿਹੜੇ ਜਿਹੜੇ ਨੌਜਵਾਨ ਜਾਂ ਜਿਹੜੇ ਇਸ ਵਿੱਚ ਨਸ਼ੇ ਦੀ ਲਪੇਟ ਵਿੱਚ ਆਏ ਸੀ, ਅਸੀਂ ਉਹਨਾਂ ਨੂੰ ਡੇਲੀ ਪਿੰਡਾਂ 'ਚ ਜਾ ਕੇ ਜਾਂ ਪਿੰਡਾਂ ਦੇ ਸਰਪੰਚਾਂ ਨਾਲ ਜਾਂ ਪੰਚਾਇਤਾਂ ਦੇ ਸਹਿਯੋਗ ਨਾਲ, ਸ਼ਹਿਰਾਂ ਦੀਆਂ ਵਾਰਡ ਦੇ ਐਮਸੀਆਂ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਅਸੀਂ ਨਸ਼ਾ ਛੁਡਾਊ ਕੇਂਦਰਾਂ ਵਿੱਚ ਲੈ ਕੇ ਜਾ ਰਹੇ ਹਾਂ। ਅਤੇ ਜਿਹੜਾ ਇਸ ਟਾਈਮ ਸਾਡੇ ਨਸ਼ਾ ਛੁਡਾਊ ਕੇਂਦਰ ਵੀ ਪੂਰਾ ਐਕਟਿਵ ਨੇ ਸਾਡੇ ਸ਼ਹਿਰ ਦੇ, ਉੱਥੇ ਪੂਰਾ ਉਹਨਾਂ ਦਾ ਪ੍ਰੋਪਰ ਇਲਾਜ ਚੱਲ ਰਿਹਾ। ਅਤੇ ਅਸੀਂ ਹਮੇਸ਼ਾ ਸੰਪਰਕ ਪ੍ਰੋਗਰਾਮ ਹੀ ਬਣਾਉਣੇ ਸਾਡੇ ਚੱਲਦੇ ਰਹਿੰਦੇ ਨੇ ਟਾਈਮ ਟੂ ਟਾਈਮ, ਅਤੇ ਜਿਹਦਾ ਸਾਡਾ ਲੋਕਾਂ ਦਾ ਆਪਸ ਵਿੱਚ ਤਾਲਮੇਲ ਬਹੁਤ ਅੱਛਾ। ਇਸ ਨਸ਼ੇ ਦੇ ਮੁਹਿੰਮ ਜਿਹੜੀ ਵਿੱਢੀ ਹੋਈ, ਉਸ ਵਿੱਚ ਸਾਡਾ ਬਹੁਤ ਅੱਛਾ ਸਹਿਯੋਗ ਮਿਲ ਰਿਹਾ। ਮਾਨਯੋਗ ਜਿਹੜੇ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਸਾਡਾ ਸਾਰਾ ਪੰਜਾਬ ਹੀ ਉਸਦੇ ਸਾਡੀ ਪੰਜਾਬ ਪੁਲਿਸ ਅਤੇ ਸਾਡਾ ਜਿਹੜਾ ਫ- faridkot ਪੁਲਿਸ ਵੱਲੋਂ ਹਮੇਸ਼ਾ ਹੀ ਜਿਹੜਾ ਐਕਟਿਵ ਰਹੇ ਹਾਂ। ਕਾਫੀ ਪਿਛਲੇ ਤਿੰਨ ਚਾਰ ਮਹੀਨੇ ਤੋਂ ਅਸੀਂ faridkot ਦੇ ਵਿੱਚ ਜਿੰਨੇ ਵੀ ਇੱਥੇ ਨਸ਼ਾ ਵੇਚਣ ਵਾਲੇ ਸੀਗੇ, ਅੱਸੀ ਤੋਂ ਨੱਬੇ ਪਰਸੈਂਟ ਅਸੀਂ ਉਹਨਾਂ ਨੂੰ ਜੇਲ੍ਹਾਂ 'ਚ ਭੇਜ ਚੁੱਕੇ ਹਾਂ। ਜਿਹੜੇ ਹੁਣ ਜਿਹੜੇ ਕੋਈ ਬੇਲ ਆਊਟ ਬਾਹਰ ਆ ਰਹੇ ਨੇ, ਸਾਡੀ ਉਹਨਾਂ ਦੇ ਬਹੁਤ ਜ਼ਿਆਦਾ ਨਿਗਰਾਨੀ ਹੈ ਕਿ ਇਹ ਦੁਬਾਰਾ ਇਸ ਜਿਹੜੇ ਧੰਦੇ ਦੇ ਵਿੱਚ ਐਕਟਿਵ ਨਾ ਹੋ ਜਾਣ। ਜੇ ਕੋਈ ਆਉਂਦੇ ਨੇ ਤਾਂ ਅਸੀਂ ਦੁਬਾਰਾ ਫਿਰ ਉਹਨਾਂ ਨੂੰ ਜੇਲ੍ਹ 'ਚ ਭੇਜ ਰਹੇ ਹਾਂ। ਅਤੇ ਜਿਹੜਾ ਬਹੁਤ ਜ਼ਿਆਦਾ ਸਖਤੀ ਵਿਖਾਈ ਜਾ ਰਹੀ ਹੈ, ਕਈਆਂ ਥਾਵਾਂ 'ਤੇ ਅਸੀਂ ਬੁਲਡੋਜ਼ਰ ਵੀ ਚਲਾਇਆ ਵੀ ਜਿਨ੍ਹਾਂ ਨੇ ਇਸ ਚਿੱਟੇ ਦੀ ਕਮਾਈ ਤੋਂ ਜਿਹੜਾ ਪੈਸਾ ਕਮਾਇਆ ਅਤੇ ਉਹਨਾਂ 'ਤੇ ਵੀ ਅਸੀਂ ਜਿਹੜੀ ਕਾਰਵਾਈ ਕਰਦੇ ਹਾਂ। ਅਤੇ ਪਿੰਡਾਂ ਦਾ ਸਾਨੂੰ ਬਹੁਤ ਚੰਗਾ ਸਹਿਯੋਗ ਮਿਲ ਰਿਹਾ ਮੈਂ, ਕਿਉਂਕਿ ਇਸ ਜਿਹੜਾ ਨਸ਼ਾ ਹੈ, ਨਸ਼ਾ ਬਿਨਾਂ ਸਹਿਯੋਗ ਤੋਂ ਅਸੀਂ ਨਸ਼ਾ ਮੁਕਤ ਸਟੇਟ ਨਹੀਂ ਬਣਾ ਸਕਦੇ, ਅਤੇ ਸਾਨੂੰ ਉਹਦੇ ਵਿੱਚ ਪੰਚਾਇਤਾਂ ਦਾ, ਐਮਸੀਆਂ ਦਾ ਸਾਨੂੰ ਬਹੁਤ ਅੱਛਾ ਇਹਦੇ 'ਚ ਸਹਿਯੋਗ ਹੈ।